ਚੌਕੜੀ ਤਰੱਕੀ ਕਰਦੇ ਰਹਿਣ।
ਪੈਦਲ ਅਨੰਦਪੁਰ ਸਾਹਿਬ ਚੌਂਕੀ, ਪਿੰਡ ਝੀਤਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਪੈਦਲ।
ਬਾਬਾ ਜੀ ਬੜੇ ਉੱਦਮੀ
ਇਹ ਪਿੰਡ ਬਾਬੇ ਦਾ ਕਿਲ੍ਹਾ ਬਾੜੂ,
ਸੰਗਤਾਂ ਦੀ ਹਰ ਤਰ੍ਹਾਂ ਦੀ ਸੇਵਾ ਕਰਦੇ ਹਨ। ਸੇਵਾ ਸੇਵੀ
ਬਾਬੇ ਦਾ ਕਿਲ੍ਹਾ ਬਾੜੂ ਤੇ ਸੰਗਤਾਂ ਨੂੰ ਜਲ ਪਾਣੀ ਛਕਾਇਆ।
ਭਾਈ ਸਾਹਿਬ ਭਾਈ ਜੋਗਾ
ਇੱਕ ਇੱਥੇ ਸਿੰਘ ਆ ਭਾਈ ਜੋਗਾ ਸਿੰਘ ਜੀ, ਉਹਨਾਂ ਦੀ ਆਵਾਜ਼ ਜਾ ਚੁੱਕੀ ਸੀ।
ਕੀਤਾ,
ਡਾਕਟਰਾਂ ਨੇ ਕਿਹਾ ਵੀ ਇਹਦੀ ਆਵਾਜ਼ ਨਹੀਂ ਆ ਸਕਦੀ। ਪਹਿਲੀ ਗੱਲ ਤੇ ਪੈਸੇ ਜਿੰਨੇ ਮਰਜ਼ੀ ਲਓ, ਆਵਾਜ਼ ਨਹੀਂ ਆ ਸਕਦੀ। ਉਹਨਾਂ ਅਰਦਾਸ ਕੀਤੀ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ, ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਾਤਸ਼ਾਹ ਦੇ ਚਰਨਾਂ ਤੇ, ਤੇ ਉਹਨਾਂ ਦੀ ਆਵਾਜ਼ ਫੇਰ ਆ ਗਈ ਆ। ਭਾਈ ਜੋਗਾ ਸਿੰਘ ਜੀ, ਭਾਈ ਜੋਗਾ ਸਿੰਘ ਜੀ।
ਆਪਣੇ ਟਰਾਲੀ ਦੇ ਸਿੰਘ ਆ ਜਿਨ੍ਹਾਂ ਨੇ ਸੇਵਾ ਲੁੱਟੀ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਆਪਣੇ ਸੇਵਕਾਂ ਦੀ ਬਖਸ਼ਿਸ਼ ਆਣ ਕੇ ਬਾਬਾ ਜੀ ਤੋਂ ਪ੍ਰਾਪਤ ਕਰਨ।
ਵਾਹਿਗੁਰੂ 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 ਵਾਹਿਗੁਰੂ।
ਦੁਬਾਰਾ ਫਿਰ ਬੇਨਤੀ ਹੈ ਇਸ ਕਰਕੇ ਟਰਾਲੀ ਵਾਲੇ ਸਿੰਘ ਜਿਨ੍ਹਾਂ ਨੇ ਸੇਵਾ ਲੁੱਟੀ, ਬੇਅੰਤ ਤੇ ਸੇਵਾ ਕਰਮਾਂ ਤੋਂ ਬਿਨਾਂ ਨਹੀਂ ਹੋ ਸਕਦੀ। ਪੈਸੇ ਦੇ ਲੋਕਾਂ ਕੋਲ ਬਹੁਤ ਜ਼ਿਆਦੇ ਆ, ਪਰ ਸੇਵਾ ਨੂੰ ਕਰਮਾਂ ਨਾਲ ਕਰਦਾ। ਸਰਬਜੀਤ ਸਿੰਘ ਜੀ ਫੌਜੀ, ਸੋ ਨਿਹਾਲ, ਆਓ ਸ੍ਰੀ ਅਕਾਲ।
ਇਹ ਭਾਈ ਜੋਗਾ ਸਿੰਘ ਜੀ, ਆ ਭਾਈ ਜੋਗਾ ਸਿੰਘ ਜੀ।
ਭਾਈ ਕਰਨਵੀਰ ਸਿੰਘ ਜੀ ਅੱਗੇ ਆਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਹੋਰ ਵੀ ਗੁਰਮੁਖ ਪਿਆਰੇ ਜਿਨ੍ਹਾਂ ਨੇ ਰੋਬਨਜੀਤ ਸਿੰਘ, ਰੋਬਨਜੀਤ ਸਿੰਘ ਬੰਡਾਲਾ, ਰੋਬਨਜੀਤ ਸਿੰਘ ਬੰਡਾਲਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਹੋਰ ਗੁਰਮੁਖ ਪਿਆਰੇ ਜਿਨ੍ਹਾਂ ਨੇ ਟਰਾਲੀਆਂ ਲਿਆਂਦੀਆਂ, ਉਹਨਾਂ ਜਰਾ ਦੁਬਾਰਾ ਬੇਨਤੀ ਕਰਦੇ ਹਾਂ ਕਿ ਜਲਦੀ ਜਲਦੀ ਸਟੇਜ ਤੇ ਆਉਣ ਤੇ ਆਪਣੀ ਭਾਈ ਜੁਗਰਾਜ ਸਿੰਘ ਜੀ ਬੰਡਾਲਾ, ਕਾਕਾ ਸੁਖਚੈਨ ਸਿੰਘ ਜੀ, ਭਾਈ ਗੁਰਸੇਵਕ ਸਿੰਘ ਜੀ, ਬੋਲੇ ਸੋ ਨਿਹਾਲ। ਭਾਈ ਗੁਰਸੇਵਕ ਸਿੰਘ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੁਖਚੈਨ, ਭਾਈ ਸੁਖਚੈਨ ਸਿੰਘ ਜੀ ਦੋਧੀ ਸਾਹਿਬ ਦਾ ਪਤੰਗੀ, ਉਹਨਾਂ ਚਰਨ ਬੇਨਤੀ ਹੈ ਕਿ ਉਹ ਆਪਣੀ ਸਰੋਪਾ ਬਖਸ਼ਿਸ਼ ਕਰਨ। ਭਾਈ ਕੇਵਲ ਸਿੰਘ, ਕੇਵਲ ਸਿੰਘ ਦੇ
ਸ਼ਿਸ਼
ਰਾਜੂ ਜਥੇਦਾਰ ਜੋ ਬਹੁਤ ਸੇਵਾ ਕਰਦਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਕਾਕਾ ਸੁਖਚੈਨ ਸਿੰਘ ਜੀ ਜਿੱਥੇ ਹੋਏ ਸਾਡੀ ਬੇਨਤੀ ਨੂੰ ਪ੍ਰਵਾਨ ਕਰੇ। ਕਾਕਾ ਸੁਖਚੈਨ ਸਿੰਘ ਜਿਨ੍ਹਾਂ ਨੇ ਟਰਾਲੀ ਦੀ ਸੇਵਾ ਕੀਤੀ ਆ, ਜਾਓ ਉਹਨਾਂ ਵੱਡੇ ਕੋਈ ਸਿੰਘ ਆ ਜਾਓ ਹੋਰ। ਹੋਰ ਕਿਤੇ ਦੇਣਗੇ।
ਸੋ ਅਸੀਂ ਆਪਣੀਆਂ ਸੰਗਤਾਂ ਵੱਲੋਂ ਬਾਬਾ ਜੀ ਦਾ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਬਾਬਾ ਜੀ ਨੇ ਗੁਰੂ ਕੀਆਂ ਸੰਗਤਾਂ ਦੀ ਬੇਅੰਤ ਖੁਸ਼ੀਆਂ ਪ੍ਰਾਪਤ ਕੀਤੀਆਂ, ਸੰਗਤਾਂ ਨੂੰ ਜਲ ਪਾਣੀ ਛਕਾਇਆ। ਇਹ ਬੜਾ ਵੱਡਾ ਉਦਮ ਹੁੰਦਾ ਵਾ। ਕਿਤੇ ਬਾਬਾ ਜੀ ਦੇ ਕਰਮਾਂ ਸੇਵਾ ਲੱਗੀ, ਬਹੁਤ ਜ਼ਿਆਦਾ ਬਿਮਾਰ ਹੋ ਗਏ, ਪਰ ਮਹਾਰਾਜ ਨੇ ਕਿਰਪਾ ਕੀਤੀ। ਇੱਕ ਵਾਰੀ ਅੱਖਾਂ ਵੀ ਖਰਾਬ ਹੋ ਗਈਆਂ ਇਹਨਾਂ ਦੀਆਂ, ਪਰ ਮਹਾਰਾਜ ਨੇ ਇਹਨਾਂ ਤੇ ਰਹਿਮਤ ਹੱਥ ਰੱਖਿਆ ਤੇ ਗਲਾ ਵੀ ਜੋ ਇਹਨਾਂ ਦਾ ਬੰਦ ਹੋ ਗਿਆ ਸੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਨਾਲ ਠੀਕ ਹੋਇਆ। ਸੰਗਤਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਇਹਨਾਂ ਦਾ ਗਲਾ ਵੀ ਜੋ ਬਹੁਤ ਜ਼ਿਆਦਾ ਖਰਾਬ ਸੀ ਮਹਾਰਾਜ ਨੇ ਠੀਕ ਕੀਤਾ, ਕਿਉਂਕਿ ਮਹਾਰਾਜ ਨੇ ਇਹਨਾਂ ਤੋਂ ਸੰਗਤਾਂ ਲੈਣੀ। ਬੇਨਤੀ ਆ, ਸੂਚਨਾ ਵਾ ਕਿ ਗੁਰੂ ਮਹਾਰਾਜ ਇਹਨਾਂ ਦੀ ਆਵਾਜ਼ ਜੋ ਬਿਲਕੁਲ ਬੰਦ ਹੋ ਸਕੀ, ਗਲਾ ਜਿਹੜਾ ਸੀ ਬਿਲਕੁਲ ਹੀ ਜਾਮ ਹੋ ਚੁੱਕਾ ਸੀ। ਮਹਾਰਾਜ ਨੇ ਕਿਰਪਾ ਕਰਕੇ ਇਹਨਾਂ ਕੋਲ ਸੇਵਾ ਲੈਣੀ ਤੇ ਇਹਨਾਂ ਨੂੰ ਗਲੇ ਦੀ ਆਵਾਜ਼ ਦੁਬਾਰਾ ਬਖਸ਼ਿਸ਼ ਕੀਤੀ। ਕਾਕਾ ਸੁਖਚੈਨ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਸੰਗਤਾਂ ਦਾ ਗੁਰੂ ਕੇ ਵਜ਼ੀਰ ਨਿੱਤ ਸੇਵਾ ਲੁੱਟੀ ਆ। ਮਹਾਰਾਜ ਦੀ ਅਰਦਾਸ ਬੇਨਤੀ ਕਰਦੇ ਆ ਕਿ ਜੋ ਸੇਵਾ ਦਾ ਸੇਵਾ ਕਰਦੇ ਹਨ, ਇਸੇ ਤਰ੍ਹਾਂ ਉਦਮ ਉਤਸ਼ਾਹ ਇਹਨਾਂ ਨੂੰ ਬਖਸ਼ਦਾ ਰਹੇ ਤੇ ਸੇਵਾ ਕਰਦੇ ਰਹਿਣ ਤੇ ਗੁਰੂ ਘਰੋਂ ਮਨ ਮੰਗੀਆਂ ਮੁਰਾਦਾਂ ਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।